ਮਾਮਲਾ, ਤਿੰਨ ਦੋਸ਼ੀ ਅਰੈਸਟ ਕੀਤੇ ਗਏ।
ਇਹ ਜੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ, ਉਹਦੀ ਲੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਸਖਤ ਹਦਾਇਤਾਂ ਦੇ ਅਨੁਸਾਰ ਅਸੀਂ ਕੱਲ ਜਿਹੜੇ ਹੌਟ ਸਪੌਟ ਦੇ ਉੱਤੇ ਰੇਡ ਕਰ ਰਹੇ ਸੀ, ਡਰੱਗਸ ਹੌਟ ਸਪੌਟ ਜਿਹੜੇ ਆ, ਤੇ ਇਸ ਮੁਹਿੰਮ ਦੌਰਾਨ ਸਾਨੂੰ ਜਿਹੜਾ ਵਾ ਕਾਮਯਾਬੀ ਮਿਲੀ ਆ। ਰਣਜੀਤ ਸਿੰਘ ਉਰਫ ਮਾਣਾ, ਪੁੱਤਰ ਰੇਸ਼ਮ ਸਿੰਘ, ਵਾਸੀ ਇਬਰਾਹਿਮਪੁਰਾ ਜਿਹੜਾ ਵਾ, ਇਹਨੂੰ ਅਸੀਂ 9 ਗ੍ਰਾਮ ਹੈਰੋਇਨ ਤੇ ਡਰੱਗ ਮਨੀ, ਇੱਕ ਇਲੈਕਟ੍ਰਿਕ ਕੰਡਾ ਇਹ ਜਿਹੜਾ ਲੜਕਾ ਵਾ, ਇਹ ਕਾਫੀ ਸਾਡੇ ਰਡਾਰ ਤੇ ਸੀਗਾ, ਕਿਉਂਕਿ ਲੋਕਾਂ ਨੇ ਇਹਦੀ ਬਹੁਤ ਸ਼ਿਕਾਇਤ ਕੀਤੀ ਸੀ ਕਿ ਇਹ 100-100, 50-50 ਲੜਕਿਆਂ ਨੂੰ ਡੇਲੀ ਜਿਹੜੀ ਆ ਹੈਰੋਇਨ ਸਪਲਾਈ ਕਰਦਾ ਤੇ ਉਹ ਅਗਾਂਹ ਇੰਜੈਕਟ ਕਰਕੇ ਤੇ ਲਾਉਂਦੇ ਆ, ਜਿਹਦੇ ਨਾਲ ਉਹਨਾਂ ਦੀ ਸਿਹਤ ਦਾ ਨੁਕਸਾਨ ਹੁੰਦਾ ਸੀ, ਪਲੱਸ ਜਿਹੜੀਆਂ ਓਵਰਡੋਜ਼ ਡੈਥ ਵੀ ਹੁੰਦੀਆਂ ਸੀਗੀਆਂ।
ਉਹਦੇ ਸਮੇਤ ਗ੍ਰਿਫਤਾਰ।
ਅਸੀਂ ਫਿਰ ਕੱਲ੍ਹ ਟਰੈਪ ਲਾ ਕੇ ਤੇ ਇਹਨੂੰ ਜਿਹੜਾ ਰੰਗੇ ਹੱਥੀਂ ਕਾਬੂ ਕਰਕੇ ਤੇ ਇਹਦੇ ਤੇ ਮੁਕੱਦਮਾ ਦਰਜ ਕਰਕੇ ਇਹਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਆ। ਇਹਦੇ ਤੋਂ ਅਗਾਂਹ ਅਸੀਂ ਤਿੰਨ ਬੰਦੇ ਹੋਰ ਨੋਮੀਨੇਟ ਕੀਤੇ ਆ, ਜਿਨ੍ਹਾਂ ਦੇ ਖਿਲਾਫ ਪਹਿਲਾਂ ਹੀ ਸੇਫ ਪੋਰਟਲ ਦੇ ਉੱਤੇ ਸ਼ਿਕਾਇਤ ਆ ਚੁੱਕੀ ਆ। ਉਹਨਾਂ ਨੂੰ ਇਹ ਅਗਾਂਹ ਸਪਲਾਈ ਕਰਦਾ ਸੀਗਾ ਕਿ ਤੁਸੀਂ ਮੇਰਾ ਸਮਾਨ ਵੇਚੋ। ਉਹ ਵੀ ਅਸੀਂ ਜਿਹੜੇ ਆ ਅੱਜ ਰੇਡ ਕਰਕੇ ਤੇ ਗ੍ਰਿਫਤਾਰ ਕਰਕੇ ਤੇ ਉਹਨਾਂ ਦੀ ਪੁੱਛਗਿੱਛ ਵੀ ਕਰਾਂਗੇ। ਇਸ ਤੋਂ ਇਲਾਵਾ ਇੱਕ ਮੁਕੱਦਮੇ ਦੇ ਵਿੱਚ ਅਸੀਂ ਆਕਾਸ਼ਦੀਪ ਸਿੰਘ, ਓਵਰਡੋਜ਼ ਦਾ ਮੁਕੱਦਮਾ ਸੀਗਾ, ਉਹ ਭਗੌੜਾ ਚੱਲਿਆ ਆ ਰਿਹਾ ਸੀ, ਉਹ 'ਚ ਉਹਨੂੰ ਗ੍ਰਿਫਤਾਰ ਕੀਤਾ ਵਾ। ਉਹ ਲੱਖੂਵਾਲ ਦਾ ਵਾ, ਹੁਣ ਵੀ ਉਹ ਨਸ਼ਾ ਤਸਕਰੀ ਕਰਦਾ ਸੀਗਾ ਤੇ ਲੱਖੂਵਾਲ ਪਿੰਡ ਜਿਹੜਾ ਕਿ ਹੌਟ ਡਰੱਗ ਦਾ ਬਹੁਤ ਵੱਡਾ ਹੌਟ ਸਪੌਟ ਆ, ਆਕਾਸ਼ਦੀਪ ਨੂੰ ਗ੍ਰਿਫਤਾਰ ਕਰਨ ਦੇ ਨਾਲ ਉਸ ਪਿੰਡ ਦੇ ਵਿੱਚ ਕਾਫੀ ਜਿਹੜਾ ਸਕੂਨ ਪ੍ਰਾਪਤ ਹੋਇਆ ਵਾ।
ਕਿਹੜਾ ਕਿਹੜਾ ਮੁਕੱਦਮਾ ਦਰਜ ਸੀ ਇਹਦੇ ਤੇ?
ਉਹ ਓਵਰਡੋਜ਼ ਦਾ ਮੁਕੱਦਮਾ ਵਾ ਜੀ 162 ਨੰਬਰ, 162/24।
ਕੋਈ ਮੌਤ ਹੋਈ ਸੀ ਕਿਸੇ ਦੀ?
ਹਾਂ ਬਿਲਕੁਲ ਜੀ, ਉਹਦੇ 'ਚ ਇੱਕ ਲੜਕੇ ਦੀ ਟੀਕਾ ਲਾਉਣ ਨਾਲ ਮੌਤ ਹੋਈ ਸੀਗੀ, ਉਹਦੇ 'ਚ ਅਸੀਂ ਇਹਨੂੰ ਅਰੈਸਟ ਕੀਤਾ ਜੀ।
ਤੀਸਰਾ ਬੰਦਾ
ਇਸ ਤੋਂ ਇਲਾਵਾ ਇੱਕ ਇਨਾਮੀ ਗੈਂਗਸਟਰ ਜਿਹੜਾ ਵਾ ਗੁਰਪਿੰਦਰ ਸਿੰਘ ਲਾਹੌਰੀਆ, ਬੌਲੀਆਂ ਦਾ ਵਾ, ਇਹਨੂੰ ਵੀ ਅਸੀਂ 125 ਨੰਬਰ ਮੁਕੱਦਮੇ ਦੇ ਵਿੱਚ ਜਿਹੜਾ ਗ੍ਰਿਫਤਾਰ ਕਰਕੇ ਤੇ ਅੱਜ ਅਦਾਲਤ 'ਚ ਪੇਸ਼ ਕਰ ਰਹੇ ਹਾਂ।
ਤੇ ਕਿਹੜੀਆਂ ਵਾਰਦਾਤਾਂ ਵਿੱਚ ਸ਼ਾਮਲ ਜਿਹੜਾ ਗੁਰਪਿੰਦਰ ਲਾਹੌਰੀਆ ਗੈਂਗਸਟਰ ਫੜਿਆ ਗਿਆ?
ਇਹ ਹੈਪੀ ਪਸ਼ੀਏ ਦੇ ਨਾਲ ਰਿਲੇਟਡ ਸੀਗਾ ਤੇ ਹੈਪੀ ਪਸ਼ੀਏ ਦਾ ਜਿਹੜਾ ਵੀ ਕੋਈ ਵੈਪਨ ਵਗੈਰਾ ਜਾਂ ਕੁਛ ਜਿਹੜੀਆਂ ਫਿਰੌਤੀਆਂ ਫਰੂਤੀਆਂ ਸੀਗੀਆਂ, ਉਹਦੀ ਇੱਥੇ ਕੰਮ ਕਰਦਾ ਸੀ ਉਹਦੇ ਕਹਿਣ ਤੇ, ਉਹਦੇ ਇਸ਼ਾਰਿਆਂ ਤੇ।
ਕੋਈ ਬਰਾਮਦਗੀ ਹੋਈ ਹੁਣ ਤੱਕ ਪਤਾ ਲੱਗਾ ਕਿਹੜੇ ਕੰਮ ਕੀਤੇ ਨੇ?
ਨਹੀਂ, ਅਜੇ ਗ੍ਰਿਫਤਾਰ ਕੀਤਾ ਵਾ, ਪੁੱਛਗਿੱਛ ਕਰਕੇ ਫਿਰ ਨੈਕਸਟ ਜਿਹੜਾ ਵਾ ਅਸੀਂ।
ਲਾਹੌਰੀਏ ਕੋ ਕੋਈ ਨਵਾਂ ਕੁਛ ਪਤਾ ਲੱਗਾ ਕਿ ਇਹਨੇ ਉਹਦੇ ਲਈ ਵੀ ਹਥਿਆਰ ਸਪਲਾਈ ਕੀਤੇ ਹੋਏ?
ਹਾਂਜੀ, ਇਹਨੇ ਦੱਸਿਆ ਮੁੱਢਲੀ ਪੁੱਛਗਿੱਛ ਵੀ ਮੈਂ ਇਹਦੇ ਜਿਹੜਾ ਵੈਪਨ ਜਿਹੜੇ ਉਹਦੇ ਆ, ਉਹ ਮੈਂ ਅਗਾਂਹ ਸਪਲਾਈ ਕਰਦਾ ਰਿਹਾ।
ਹੁਣ ਤੱਕ ਪਤਾ ਲੱਗਾ ਵੀ ਕਿੰਨੇ ਕੁ ਵੈਪਨ ਸਪਲਾਈ ਕੀਤੇ ਉਹਨੇ?
ਇਹ ਹੁਣ ਪੁੱਛਗਿੱਛ ਕਰਾਂਗੇ ਬਰੀਕੀ ਨਾਲ, ਪੰਜ ਵੈਪਨ ਦੱਸਦਾ ਵਾ, ਬਾਕੀ ਵੈਪਨ ਕਰਾਂਗੇ।